ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਆ ਗਿਆ ਵੱਡਾ ਫੈਸਲਾ। ਇੱਕ ਪਾਸੇ ਧਰਮ ਦਾ ਪ੍ਰਚਾਰ ਕਰਨਾ, ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ। ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ ਵੱਡਾ ਫੈਸਲਾ ਆਉਣ ਜਾ ਰਿਹਾ ਹੈ ਕੱਲ੍ਹ ਨੂੰ, ਕਿਉਂਕਿ ਇੱਕ ਕਤਲ ਹੋਇਆ ਸੀ 2012 ਦੇ ਵਿੱਚ। 2012 ਦੇ ਵਿੱਚ ਇੱਕ ਕੁੜੀ ਵੱਲੋਂ ਜ਼ਹਿਰੀਲਾ ਪਦਾਰਥ ਖਾ ਕੇ ਆਤਮ ਹੱਤਿਆ ਕੀਤੀ ਗਈ ਸੀ। ਉਹ Baba Ranjit singh Dhadrianwala, ਜੋ ਸਿੱਖ ਧਰਮ ਦੇ ਪ੍ਰਚਾਰਕ ਨੇ, ਜਿਹੜੇ ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ, ਉਹਨਾਂ ਦੀਆਂ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਅਕਸਰ ਹੀ ਵਾਇਰਲ ਹੁੰਦੀਆਂ ਨੇ, ਜਦੋਂ ਉਹ ਪ੍ਰਚਾਰ ਕਰਦੇ ਨੇ ਜਾਂ ਅੰਮ੍ਰਿਤਪਾਨ ਕਰਾਉਂਦੇ ਨੇ। ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਬੜਾ ਵੱਡਾ ਡੰਕਾ ਵੱਜਦਾ ਹੈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ। ਕਈ ਜਥੇਬੰਦੀਆਂ ਵੱਲੋਂ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਖਿਲਾਫ ਵੀ ਕੀਤਾ ਗਿਆ। ਇੱਕ ਵਾਰ ਰਣਜੀਤ ਸਿੰਘ ਢੱਡਰੀਆਂ ਵਾਲੇ ਉੱਤੇ ਬੜਾ ਵੱਡਾ ਹਮਲਾ ਵੀ ਹੋਇਆ। ਇੱਧਰ ਵੱਡਾ ਮਾਮਲਾ ਸਾਹਮਣੇ ਆਇਆ ਹੈ ਕਿ 2012 ਦੇ ਵਿੱਚ ਇੱਕ ਲੜਕੀ, ਜਿਹੜੀ ਇਸ ਤੋਂ ਪਹਿਲਾਂ ਉਹ ਪਟਿਆਲਾ ਜਿਹੜਾ ਇਹਨਾਂ ਦਾ ਧਾਮ ਹੈ, ਉੱਥੇ ਜੁੜੀ ਹੋਈ ਸੀ ਪਰਮੇਸ਼ਰ ਦਵਾਰ ਦੇ ਨਾਲ, ਉੱਥੇ ਸੇਵਾ ਕਰਦੀ ਸੀ Baba Ranjit singh Dhadrianwala ਦੀ ਅਤੇ ਯਾਨੀ ਕਿ ਸਵਾਰੀਆਂ ਸੇਵਾਵਾਂ ਆਪਣੀ ਦਿੰਦੀ ਸੀ। 2012 ਦੇ ਵਿੱਚ ਉਸ ਦਾ ਕਤਲ ਹੋ ਜਾਂਦਾ ਹੈ। ਕਤਲ ਤੋਂ ਬਾਅਦ ਉਹਦੇ ਪਰਿਵਾਰ, ਖਾਸ ਕਰਕੇ ਉਹਦੇ ਭਰਾ ਵੱਲੋਂ FIR ਕਟਾਈ ਜਾਂਦੀ ਹੈ। ਉਸ ਤੋਂ ਬਾਅਦ ਉਹ ਮਾਮਲਾ ਜਿਹੜਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਜਾਂਦਾ ਹੈ। ਇੱਧਰ ਵੱਡੇ ਖੁਲਾਸੇ ਹੋਣ ਜਾ ਰਹੇ ਨੇ, ਬੜੀ ਵੱਡੀ ਕਾਰਵਾਈ ਹੋ ਸਕਦੀ ਹੈ ਪੰਥ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ। ਦੱਸ ਦਈਏ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਆਪਣੇ ਬਿਆਨਬਾਜ਼ੀ ਕਰਕੇ ਹਮੇਸ਼ਾ ਹੀ ਫੇਮ ਦੇ ਵਿੱਚ ਰਹਿੰਦੇ ਨੇ। ਇੱਧਰ ਯਾਨੀ ਕਿ 2012 ਦੇ ਵਿੱਚ ਕਤਲ ਹੋਇਆ ਸੀ। ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਪ੍ਰਚਾਰਕ ਨੇ ਸਿੱਖ ਪੰਥਕ ਦੇ, ਉਹ ਕਹਿੰਦੇ ਨੇ ਕਿ ਇਹ ਮਾਮਲਾ ਜੇ ਉਹਨੇ ਕੁੜੀ ਨੇ ਜ਼ਹਿਰੀਲਾ ਪਦਾਰਥ ਖਾਧਾ ਹੈ ਤੇ ਇਹ ਫੋਰਨ ਕੰਟਰੀ ਵਿੱਚ ਖਾਧਾ ਗਿਆ ਹੈ, ਮੇਰੇ ਡੇਰੇ ਦੇ ਵਿੱਚ ਨਹੀਂ ਖਾਧਾ ਗਿਆ। ਲੇਕਿਨ ਇੱਧਰੋਂ ਉਹ ਕੁੜੀ ਦੇ ਭਰਾ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਅਤੇ ਈਸ਼ਵਰ ਧਾਮ ਤੇ ਕਿ ਤੁਹਾਡੇ ਜਿਹੜੇ ਚੇਲੇ ਸੀ ਜਾਂ ਤੁਹਾਡੇ ਸਮਰਥਕ ਸੀ, ਉਹਨਾਂ ਵੱਲੋਂ ਮੈਂਟਲੀ ਪ੍ਰੈਸ਼ਰਾਈਜ਼ ਕੀਤਾ ਗਿਆ ਉਸ ਲੜਕੀ ਨੂੰ, ਇਸ ਕਰਕੇ ਉਸ ਲੜਕੀ ਨੇ ਜ਼ਹਿਰੀਲੀ ਪਦਾਰਥ ਖਾ ਕੇ ਆਤਮ ਹੱਤਿਆ ਕਰ ਲਈ। ਉਹ ਆਤਮ ਹੱਤਿਆ ਦਾ ਮਾਮਲਾ ਜਿਹੜਾ ਹੈ 2012 ਤੋਂ ਲੈ ਕੇ ਹੁਣ ਤੱਕ ਵਿੱਚ ਸੁਲਝਦਾ ਆਉਂਦਾ ਸੀ, ਲੇਕਿਨ ਹੁਣ ਉਸ ਮਾਮਲੇ ਨੇ ਰਫ਼ਤਾਰ ਫੜ ਲਈ ਹੈ। ਵੱਡਾ ਫੈਸਲਾ ਆਵੇਗਾ ਖਿਲਾਫ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ, ਕਿਉਂਕਿ ਉਹਦੇ ਭਰਾ ਦੇ ਕੋਲ ਪੁਖਤਾ ਸਬੂਤ ਨੇ, ਜਿਨ੍ਹਾਂ ਨੂੰ ਉਹ ਕੱਲ੍ਹ ਪੇਸ਼ ਕਰਨ ਜਾ ਰਿਹਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ।
ਯਾਨੀ ਕਿ ਲੰਮੇ ਸਮੇਂ ਤੋਂ ਬਾਅਦ ਵੱਡੀ ਕਾਰਵਾਈ ਹੋਣ ਜਾ ਰਹੀ ਹੈ। ਰਣਜੀਤ ਸਿੰਘ ਜੋ ਸਿੱਖ ਧਰਮ ਦੇ ਪ੍ਰਚਾਰਕ ਨੇ, ਉਹਨਾਂ ਤੇ ਵੱਡੀ ਕਾਰਵਾਈ ਹੋਵੇਗੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਧੰਨਵਾਦ।